ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਸੈਲਾਨੀਆਂ ਦੀ ਸੁਰੱਖਿਆ ਬਾਰੇ। ਦੋਸਤੋ, ਵੈਸੇ ਸਾਡੇ ਦੇਸ਼ ਦੇ ਵਿੱਚ ਲਾਅ ਐਂਡ ਆਰਡਰ ਇੱਕ ਵੱਡਾ ਮਸਲਾ ਹੈ, ਜਿਸ ਨੂੰ ਚਾਹ ਕੇ ਵੀ ਕਦੀ ਅੱਜ ਤੱਕ ਹੱਲ ਨਹੀਂ ਕੀਤਾ ਜਾ ਸਕਿਆ। ਸਾਡੀਆਂ ਸਰਕਾਰਾਂ ਦਾਅਵੇ ਕਰਦੀਆਂ ਨੇ ਵੀ ਅਸੀਂ ਦੇਸ਼ ਭਰ ਦੇ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਬਣਾਉਣ ਦੇ ਵਿੱਚ ਜ਼ੋਰਦਾਰ ਕਦਮ ਚੁੱਕ ਰਹੇ ਹਾਂ। ਸਾਡੀਆਂ ਸੂਬਾ ਸਰਕਾਰਾਂ, ਵੱਖ-ਵੱਖ ਸੂਬਿਆਂ ਦੀ ਸਰਕਾਰਾਂ ਵੀ ਇਹੀ ਦਾਅਵੇ ਕਰਦੀਆਂ ਨੇ, ਅਸੀਂ ਲਾਅ ਐਂਡ ਆਰਡਰ ਤੇ ਕੰਮ ਕਰ ਰਹੇ ਹਾਂ, ਪਰ ਹਾਲਾਤ ਜਿਉਂ ਦੇ ਤਿਉਂ ਨੇ। ਸੁਰੱਖਿਆ ਪ੍ਰਬੰਧ ਜਿਹੜੇ ਨੇ ਉਹ ਠੀਕ ਹੋਣ ਦਾ ਨਾਮ ਨਹੀਂ ਲੈ ਰਹੇ, ਬਲਕਿ ਹਾਲਾਤ ਜਿਹੜੇ ਨੇ ਨਿੱਤ ਮਾੜੇ ਹੁੰਦੇ ਜਾ ਰਹੇ ਨੇ। ਤੇ ਇੰਨਾ ਹੀ ਨਹੀਂ, ਜਿੱਥੇ ਸਾਡੇ ਦੇਸ਼ ਦੇ ਵਿੱਚ ਹਾਲਾਤ ਮਾੜੇ ਹੋ ਰਹੇ ਨੇ, ਔਰਤਾਂ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀਆਂ, ਉੱਥੇ ਹੀ ਸਾਡੇ ਦੇਸ਼ ਦੇ ਵਿੱਚ ਹੁਣ ਸੈਲਾਨੀ ਵੀ ਸੁਰੱਖਿਅਤ ਨਹੀਂ ਨੇ ਦਿਖਾਈ ਦੇ ਰਹੇ, ਕਿਉਂਕਿ ਸੈਲਾਨੀਆਂ ਤੇ ਵੀ ਅਪਰਾਧ ਦੀਆਂ ਘਟਨਾਵਾਂ ਲਗਾਤਾਰ ਤੇਜ਼ੀ ਨਾਲ ਵੱਧ ਰਹੀਆਂ ਨੇ, ਜੋ ਕਿ ਸਾਡੇ ਦੇਸ਼ ਦੀ, ਇਕੱਲੇ ਸਾਡੇ ਦੇਸ਼ ਦੇ ਵਿੱਚ ਹੀ ਨਹੀਂ ਬਲਕਿ ਦੁਨੀਆ ਭਰ 'ਚ ਥੂ ਥੂ ਕਰਾਉਣ ਦਾ ਕੰਮ ਕਰਦੀਆਂ ਨੇ। ਸਾਡੇ ਦੇਸ਼ ਦੀ ਜਿਹੜੀ ਇਮੇਜ ਆ ਉਹ ਡਾਊਨ ਹੁੰਦੀ ਹੈ, ਸਾਡਾ ਅਕਸ ਖਰਾਬ ਹੁੰਦਾ ਹੈ, ਤਾਂ ਇਸ ਤਰ੍ਹਾਂ ਦੀ ਘਟਨਾਵਾਂ ਸਾਡੇ ਦੇਸ਼ ਦੇ ਅਕਸ 'ਤੇ ਜ਼ਰੂਰ ਵੱਡਾ ਅਸਰ ਪਾਉਂਦੀਆਂ ਨੇ। ਜੇ ਉਦਾਹਰਨ ਵਜੋਂ ਗੱਲ ਕਰੀਏ ਤਾਂ ਸਭ ਤੋਂ ਵੱਡੀ ਘਟਨਾ ਜਾਂ ਸਭ ਤੋਂ ਨਜ਼ਦੀਕੀ ਘਟਨਾ ਦੀ ਗੱਲ ਕਰੀਏ, ਉਹ ਪਿਛਲੇ ਹਫਤੇ ਵਾਪਰੀ ਸੀ, ਜਦੋਂ ਪਿਛਲੇ ਸ਼ੁੱਕਰਵਾਰ ਰਾਤ ਦੇ ਸਮੇਂ ਇੱਕ ਝਾਰਖੰਡ ਦੇ ਵਿੱਚ ਜ਼ਿਲ੍ਹਾ ਦੁਮਕਾ ਦੇ ਵਿੱਚ ਇੱਕ ਸਪੇਨ ਤੋਂ ਮਹਿਲਾ ਆਪਣੇ ਪਤੀ ਵੀ ਨਾਲ ਆਈ ਹੋਈ ਸੀਗੀ, ਤਾਂ ਝਾਰਖੰਡ ਦੇ ਵਿੱਚ ਉਸ ਲੜਕੀ ਨਾਲ ਲੁੱਟ ਖੋਹ ਦੀ ਘਟਨਾ ਹੁੰਦੀ ਹੈ, ਉਸ ਨਾਲ ਗੈਂਗ ਰੇਪ ਕੀਤਾ ਜਾਂਦਾ ਹੈ। ਤੇ ਇਹੋ ਜਿਹੀ ਘਟਨਾ ਜਿਹੜੀ ਬਹੁਤ ਸ਼ਰਮਸਾਰ ਹੈ ਵੀ ਕਿਹਾ ਉਸ ਨਾਲ ਪਹਿਲਾਂ ਗੈਂਗ ਰੇਪ ਕੀਤਾ ਜਾਂਦਾ, ਉਸ ਨਾਲ ਲੁੱਟ ਮਾਰ ਕੀਤੀ ਜਾਂਦੀ ਹੈ, ਖੋਹ ਕੀਤੀ ਜਾਂਦੀ ਹੈ, ਫਿਰ ਉਸਦੇ ਪਤੀ ਦੀ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਇਹੋ ਜਿਹੀ ਘਟਨਾ ਸਾਡੇ ਨਾ ਤਾਂ ਦੇਸ਼ ਲਈ ਵਧੀਆ ਅਤੇ ਨਾ ਹੀ ਸਾਡੇ ਸਮਾਜ ਲਈ ਇਹੋ ਜਿਹੀ ਘਟਨਾ ਵਧੀਆ, ਕਿਉਂਕਿ ਇਹੋ ਜਿਹੀ ਘਟਨਾ ਸਾਡੇ ਦੇਸ਼ ਦੇ ਹਾਲਾਤ ਜਿਹੜੇ ਨੇ ਉਹ ਦੁਨੀਆ ਭਰ ਦੇ ਵਿੱਚ ਕਿਹੋ ਜਿਹਾ ਸਾਡਾ ਕਿਰਦਾਰ ਹੈ ਉਹ ਸਭ ਦੇ ਸਾਹਮਣੇ ਰੱਖਦੀਆਂ ਨੇ। ਕਿਉਂਕਿ ਉੱਥੇ ਝਾਰਖੰਡ 'ਚ ਇਹ ਘਟਨਾ ਹੁੰਦੀ ਹੈ, ਪਹਿਲਾਂ ਤਾਂ ਘਟਨਾ ਮੰਦਭਾਗੀ ਹੈ, ਉਸ ਤੋਂ ਬਾਅਦ ਘਟਨਾ ਦੀ ਜਾਣਕਾਰੀ ਮਿਲਣ ਦੇ ਬਾਵਜੂਦ ਝਾਰਖੰਡ ਪੁਲਿਸ ਕਾਰਵਾਈ ਨਹੀਂ ਕਰਦੀ। ਉਹ ਸਭ ਤੋਂ ਵੱਡੀ ਨਲਾਇਕੀ ਵਾਲੀ ਗੱਲ ਹੋ ਜਾਂਦੀ ਹੈ ਵੀ ਕਿ ਇੱਕ ਪੁਲਿਸ ਕੋਲ ਸ਼ਿਕਾਇਤ ਵੀ ਪਹੁੰਚ ਗਈ ਤੇ ਪੁਲਿਸ ਕੋਈ ਵੀ ਕਾਰਵਾਈ ਕਰਨ ਨੂੰ ਤਿਆਰ ਨਹੀਂ ਹੈ। ਤਾਂ ਇਹੋ ਜਿਹੇ ਹਾਲਾਤ ਜਿਹੜੇ ਨੇ ਸਾਡੇ ਦੇਸ਼ ਲਈ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੇ ਨੇ, ਸਾਡੇ ਸੂਬਿਆਂ ਦੀ ਪੁਲਿਸ ਲਈ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੇ ਨੇ। ਕਿਉਂਕਿ ਜੇ ਅਸੀਂ NCRB ਦੇ ਡਾਟੇ 'ਤੇ ਨਜ਼ਰ ਮਾਰਦੇ ਹਾਂ ਤਾਂ ਉਸ ਦੇ ਵਿੱਚ ਜਿਹੜੇ ਇਹ ਸੈਲਾਨੀਆਂ ਤੇ ਵਿਦੇਸ਼ੀ ਸੈਲਾਨੀਆਂ ਖਿਲਾਫ ਅੱਤਿਆਚਾਰ ਦੀਆਂ ਘਟਨਾਵਾਂ ਕਹਿ ਲਓ ਜਾਂ ਅਪਰਾਧਿਕ ਘਟਨਾਵਾਂ ਦੀ ਗੱਲ ਕਰਦੀ ਹੈ, ਉਹਨਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ। ਜੇ ਸਾਲ 2022 ਤੇ 23 ਦੇ ਅੰਕੜਿਆਂ 'ਤੇ ਨਜ਼ਰ ਮਾਰਦੇ ਹਾਂ ਤਾਂ ਇਹਨਾਂ ਅੰਕੜਿਆਂ ਦੇ ਵਿੱਚ ਹੀ ਘੱਟੋ ਘੱਟ ਨਹੀਂ ਤਾਂ 50% ਦਾ ਵਾਧਾ ਜਿਹੜਾ ਦਰਜ ਕੀਤਾ ਜਾ ਰਿਹਾ ਵੀ ਕਿ ਜੇਕਰ ਇਹੋ ਜਿਹੀ ਘਟਨਾਵਾਂ ਸਾਲ 2022 ਦੇ ਵਿੱਚ ਜਿਹੜਾ 1000 ਘਟਨਾਵਾਂ ਸਾਡੇ ਵਾਪਰਦੀਆਂ ਨੇ ਤਾਂ 2023 'ਚ ਉਹਨਾਂ ਦੀ ਗਿਣਤੀ 1500 ਹੋ ਜਾਂਦੀ ਹੈ ਵੀ ਕਿ ਵਿਦੇਸ਼ੀ ਸੈਲਾਨੀਆਂ ਨਾਲ ਘਟਨਾਵਾਂ ਵਾਪਰਨ ਦੀ। ਤਾਂ ਇਹ ਸਾਡੇ ਸਭ ਲਈ ਬੜੀ ਨਿੰਦਣਯੋਗ ਗੱਲ ਹੈ ਕਿ ਜਿਨ੍ਹਾਂ ਅਸੀਂ ਕਹਿੰਦੇ ਹਾਂ ਵੀ ਕਿ ਵਿਦੇਸ਼ਾਂ ਤੋਂ ਲੋਕ ਆਉਣਗੇ, ਉਸ ਨਾਲ ਸਾਡਾ ਕਾਰੋਬਾਰ ਵਧੇਗਾ, ਕਾਰੋਬਾਰ ਵਧੇਗਾ, ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਕਮਾਈ ਦੇ ਸਾਧਨ, ਆਮਦਨ ਦੇ ਸਾਧਨ ਨਵੇਂ ਖੜ੍ਹੇ ਹੋਣਗੇ। ਪਰ ਇਹੋ ਜਿਹੀ ਘਟਨਾਵਾਂ ਕਿਤੇ ਨਾ ਕਿਤੇ ਵਿਦੇਸ਼ੀਆਂ ਦੇ ਮਨਾਂ 'ਚ ਜਿਹੜਾ ਭਾਰਤ ਘੁੰਮਣ ਆਉਣ ਨੂੰ ਲੈ ਕੇ ਕਈ ਤਰ੍ਹਾਂ ਦੀ ਚਿੰਤਾਵਾਂ ਖੜ੍ਹੀਆਂ ਕਰ ਦਿੰਦੀਆਂ ਨੇ ਤੇ ਇਹ ਬਹੁਤ ਹੀ ਮਾੜੀ ਤੇ ਮੰਦਭਾਗੀ ਗੱਲ ਹੈ। ਤੇ ਇਸ ਬਾਰੇ ਸਾਡੀ ਕੀ ਕਹਿੰਦੇ ਆ ਪੁਲਿਸ ਨੂੰ ਵੀ ਸੋਚਣਾ ਚਾਹੀਦੀ ਹੈ, ਸਾਡੀ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਸੈਲਾਨੀਆਂ ਦੀ ਸੁਰੱਖਿਆ ਯਕੀਨੀ ਕਿਵੇਂ ਬਹਾਲ ਕਰੀਏ, ਕਿਵੇਂ ਬਣਾਈਏ, ਉਸ ਬਾਰੇ ਸੋਚਣ ਦੀ ਗੱਲ ਹੈ। ਪਰ ਦੋਸਤੋ, ਜੇ ਇਸ ਘਟਨਾ ਤੇ ਆਪਾਂ ਹੋਰ ਘੋਖ ਕਰਦੇ ਹਾਂ ਤਾਂ ਨਿਕਲ ਕੇ ਸਾਹਮਣੇ ਆਉਂਦਾ ਵੀ ਕਿ ਸ਼ੁੱਕਰਵਾਰ ਰਾਤ ਨੂੰ ਇਹ ਘਟਨਾ ਵਾਪਰਦੀ ਹੈ ਤਾਂ ਜਿਹੜੀ ਉਹ ਪੀੜਤ ਹੈ, ਸਪੇਨ ਦੀ ਔਰਤ ਹੈ, ਉਹ ਪੁਲਿਸ ਨੂੰ ਸ਼ਿਕਾਇਤ ਵੀ ਕਰਦੀ ਹੈ, ਪੁਲਿਸ ਕੋਲ ਪਹੁੰਚ ਵੀ ਕਰਦੇ ਨੇ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਪਰ ਜਦੋਂ ਉਹ ਇਸ ਘਟਨਾ ਬਾਰੇ ਇੰਸਟਾਗ੍ਰਾਮ ਤੇ ਜਾ ਕੇ ਜਿਹੜਾ ਜਾਣਕਾਰੀ ਸਾਂਝੀ ਕਰਦੇ ਨੇ ਵੀ ਕਿ ਸਾਡੇ ਨਾਲ ਝਾਰਖੰਡ ਦੇ ਦੁਮਕਾ ਜ਼ਿਲ੍ਹੇ 'ਚ ਆਹ ਘਟਨਾ ਵਾਪਰੀ ਹੈ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਤਾਂ ਫਿਰ ਜਦੋਂ ਇੰਸਟਾਗ੍ਰਾਮ ਰਾਹੀਂ ਇਹ ਘਟਨਾ ਵਾਇਰਲ ਹੁੰਦੀ ਹੈ ਤਾਂ ਫਿਰ ਉਸ ਸਮੇਂ ਝਾਰਖੰਡ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤਾਂ ਫਿਰ ਉਸ ਤੋਂ ਬਾਅਦ ਝਾਰਖੰਡ ਪੁਲਿਸ ਜਿਹੜੀ ਹੈ ਉਹ ਝਟਪਟ ਕੇਸ ਵੀ ਦਰਜ ਕਰਦੀ ਹੈ ਤੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਵੀ ਸ਼ੁਰੂ ਕਰਦੀ ਹੈ ਤੇ ਇਸ ਜਾਂਚ 'ਚ 4 ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕਰ ਰਹੀ ਹੈ ਤੇ ਹੋਰ 3 ਮੁਲਜ਼ਮ ਜਿਹੜੇ ਫਰਾਰ ਨੇ ਉਹਨਾਂ ਦੀ ਭਾਲ ਦੇ ਵਿੱਚ ਛਾਪੇਮਾਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਕਾਰਵਾਈ ਕਦੋਂ ਸ਼ੁਰੂ ਹੁੰਦੀ ਹੈ? ਜਦੋਂ ਉਸ ਪੀੜਤ ਔਰਤ ਨੇ ਇੰਸਟਾਗ੍ਰਾਮ ਤੇ ਜਾ ਕੇ, ਸੋਸ਼ਲ ਮੀਡੀਆ ਤੇ ਜਾ ਕੇ ਆਪਣਾ ਦੁੱਖੜਾ ਰੋਇਆ, ਸਭ ਦੇ ਸਾਹਮਣੇ ਰੱਖਿਆ। ਤਾਂ ਇਹੋ ਜਿਹੀ ਪੁਲਿਸ ਦੀ ਕਾਰਵਾਈ ਸਾਡੇ ਦੇਸ਼ ਲਈ ਬਹੁਤ ਹੀ ਨਿੰਦਣਯੋਗ ਹੈ ਵੀ ਪਹਿਲਾਂ ਤਾਂ ਇੱਕ ਔਰਤ ਦੇ ਨਾਲ ਕਹਿ ਲਓ ਇਹੋ ਜਿਹੀ ਘਟਨਾ ਵਾਪਰੀ ਹੋਵੇ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਦੂਜੀ ਉਹ ਔਰਤ ਸੈਲਾਨੀ ਹੋਵੇ, ਸਪੇਨ ਦੀ ਰਹਿਣ ਵਾਲੀ ਹੋਵੇ, ਕਿ ਦੂਜੇ ਦੇਸ਼ 'ਚ ਆ ਕੇ ਉਸ ਨਾਲ ਇਹੋ ਜਿਹੀ ਘਟਨਾ ਵਾਪਰ ਰਹੀ ਹੋਵੇ, ਤਾਂ ਵੀ ਪੁਲਿਸ ਕੋਈ ਕਾਰਵਾਈ ਨਾ ਕਰੇ। ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਇਸ ਬਾਰੇ ਝਾਰਖੰਡ ਪੁਲਿਸ ਨੂੰ ਵੀ ਸੋਚਣਾ ਚਾਹੀਦਾ ਤੇ ਜਵਾਬਦੇਹੀ ਵੀ ਤੈਅ ਕਰਨੀ ਚਾਹੀਦੀ ਹੈ ਕਿ ਜਿਹੜੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਮਾਮਲੇ ਤੇ ਕੋਈ ਜਾਂਚ ਨਹੀਂ ਕੀਤੀ ਗਈ, ਕੋਈ ਕਾਰਵਾਈ ਨਹੀਂ ਕੀਤੀ ਗਈ, ਤਾਂ ਉਹਨਾਂ ਦੇ ਵਿਰੁੱਧ ਘੱਟੋ ਘੱਟ ਜ਼ਰੂਰ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਪਰ ਦੋਸਤੋ, ਇਸ ਦੇ ਨਾਲ ਹੀ ਇਹ ਤਾਂ ਘਟਨਾ ਸਪੇਨ ਦੀ ਔਰਤ ਨਾਲ ਵਾਪਰੀ ਹੈ। ਜੇ ਅਸੀਂ ਆਪਣੇ ਦੇਸ਼ 'ਚ ਔਰਤਾਂ ਦੀ ਨਾਲ ਘਟਨਾਵਾਂ ਬਾਰੇ ਗੱਲ ਕਰੀਏ ਤਾਂ ਉਹ ਵੀ ਕੋਈ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀਆਂ। ਸਾਡੇ ਦੇਸ਼ 'ਚ ਨਿੱਤ ਕੋਈ ਨਾ ਕੋਈ ਔਰਤਾਂ ਨਾਲ ਇਹੋ ਜਿਹੀ ਘਟਨਾਵਾਂ ਜਿਹੜੀਆਂ ਅਸੀਂ ਵਾਪਰਦੀਆਂ ਦੇਖਦੇ ਹਾਂ ਵੀ ਕਿ ਕਿਤੇ ਬੱਚੇ ਇਹੋ ਜਿਹੀ ਘਟਨਾਵਾਂ ਦੇ ਸ਼ਿਕਾਰ ਹੋ ਰਹੇ ਨੇ, ਕਿਤੇ ਜਵਾਨ ਔਰਤਾਂ ਸ਼ਿਕਾਰ ਹੋ ਰਹੀਆਂ ਨੇ। ਅੱਜ ਹੀ ਜਿਹੜਾ ਹੈਗਾ ਇੱਕ ਖਬਰ ਆਈ ਹੈ ਵੀ ਕਿ ਉੱਤਰ ਪ੍ਰਦੇਸ਼ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਬਲਾਤਕਾਰ ਹੋ ਜਾਂਦਾ ਹੈ, ਜਬਰ ਜਨਾਹ ਹੋ ਜਾਂਦਾ ਹੈ, ਉਹ ਵੀ ਕੌਣ ਕਰਦਾ? 10 ਤੋਂ 12 ਸਾਲ ਦੀ ਉਮਰ ਦੇ ਦੋ ਲੜਕੇ ਜੋ ਕਿ ਉਸੇ ਬੱਚੀ ਨਾਲ ਖੇਡ ਰਹੇ ਹੁੰਦੇ ਨੇ ਤੇ ਉਸੇ ਨੂੰ ਉਹ ਆਪਣੀ 10-10, 12-12 ਸਾਲ ਦੇ ਬੱਚੇ, ਉਹਨਾਂ ਨੂੰ ਕੀ ਪਤਾ ਹੁੰਦਾ ਇਹੋ ਜਿਹੀ ਚੀਜ਼ ਬਾਰੇ, ਪਰ ਉਹ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਪਤਾ ਲੱਗਦਾ ਵੀ ਕਿ ਸਾਡੇ ਸੂਬੇ 'ਚ ਕਹਿ ਦੋ ਵੀ ਕਿ ਸਾਰਿਆਂ ਦੀ ਮਾਨਸਿਕਤਾ ਜਾਂ ਨੌਜਵਾਨਾਂ ਦੀ ਮਾਨਸਿਕਤਾ ਕਿਸ ਪਾਸੇ ਜਾ ਰਹੀ ਹੈ ਵੀ ਕਿ ਇੱਕ 10 ਤੋਂ 12 ਸਾਲ ਦੇ ਬੱਚੇ ਇਹੋ ਜਿਹੀ ਘਟਨਾ ਨੂੰ ਅੰਜਾਮ ਦੇ ਰਹੇ ਹੋਣ। ਤਾਂ ਇਹ ਸਭ ਲਈ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਅਸੀਂ ਇੱਕ ਪਾਸੇ ਤਾਂ ਗੱਲ ਕਰਦੇ ਹਾਂ ਵੀ ਕਿ ਸਾਡੇ ਸਮਾਜ 'ਚ ਔਰਤਾਂ ਨੂੰ ਬਰਾਬਰੀ ਦਾ ਅਧਿਕਾਰ ਦੇਣ ਦੀ ਗੱਲ ਕਰਦੇ ਹਾਂ, ਔਰਤਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਹਾਂ, ਵੀ ਕਿ ਔਰਤਾਂ ਨੂੰ ਇਹ ਵੀ ਕਿਸੇ ਨੇ ਭੁਲਾਇਆ ਨਹੀਂ ਹੈ ਵੀ ਕਿ ਔਰਤਾਂ ਜਿੱਥੇ ਇੱਕ ਮਾਂ ਹੁੰਦੀਆਂ ਨੇ, ਇੱਕ ਭੈਣ ਹੁੰਦੀਆਂ ਨੇ, ਉੱਥੇ ਇੱਕ ਚੰਗੇ ਦੋਸਤ ਦਾ ਵੀ ਕੰਮ ਕਰਦੀਆਂ ਨੇ। ਵੀ ਕਿ ਇਹੋ ਜਿਹੀ ਇੰਨਾ ਕੁਝ ਮੰਨਣ ਦੇ ਬਾਵਜੂਦ ਜਿਹੜਾ ਇਹੋ ਜਿਹੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਇਹ ਬਹੁਤ ਹੀ ਨਿੰਦਣਯੋਗ ਗੱਲ ਹੈ, ਬਹੁਤ ਹੀ ਮਾੜੀ ਗੱਲ ਹੈ। ਇਸ ਲਈ ਚਾਹੀਦਾ ਤਾਂ ਪਹਿਲਾਂ ਸਾਡੀ ਸੂਬਿਆਂ ਦੀ ਪੁਲਿਸ ਨੂੰ ਹੈ ਵੀ ਕਿ ਉਹ ਆਪੋ ਆਪਣੇ ਸੂਬਿਆਂ ਦੇ ਵਿੱਚ ਸੁਰੱਖਿਆ ਪ੍ਰਬੰਧਾਂ ਨੂੰ ਮੁਸਤੈਦ ਕਰਨ ਤਾਂ ਜੋ ਇਹੋ ਜਿਹੀ ਘਟਨਾਵਾਂ ਨਾ ਵਾਪਰਨ। ਦੂਜੇ ਪਾਸੇ ਜਦੋਂ ਅਸੀਂ NRIਆਂ ਦੀ ਕਹਿ ਲਓ ਜਾਂ ਵਿਦੇਸ਼ੀ ਸੈਲਾਨੀਆਂ ਦੀ ਸੁਰੱਖਿਆ ਲਈ ਇੱਕ ਸਪੈਸ਼ਲੀ ਇੱਕ ਵਿਸ਼ੇਸ਼ ਤੌਰ 'ਤੇ ਇੱਕ ਸੁਰੱਖਿਆ ਵਿੰਗ ਤਿਆਰ ਕੀਤੇ ਹੋਏ ਨੇ, ਤਾਂ ਉਹਨਾਂ ਨੂੰ ਵੀ ਚਾਹੀਦਾ ਵੀ ਕਿ ਜਿਹੜੇ ਵਿਦੇਸ਼ਾਂ ਤੋਂ ਇਹੋ ਜਿਹੇ ਸੈਲਾਨੀ ਆਉਂਦੇ ਨੇ ਤਾਂ ਉਹਨਾਂ ਦੀ ਸੁਰੱਖਿਆ ਵੀ ਯਕੀਨੀ ਬਣਾਈ ਜਾ ਸਕੇ ਤਾਂ ਜੋ ਉਹਨਾਂ ਨਾਲ ਇਹੋ ਜਿਹੀ ਘਟਨਾਵਾਂ ਨਾ ਵਾਪਰਨ। ਤਾਂ ਇਸ ਬਾਰੇ ਉਹਨਾਂ ਨੂੰ ਵੀ ਚੌਕਸ ਰਹਿਣ ਦੀ ਲੋੜ ਹੈ ਤਾਂ ਜੋ ਇਹੋ ਜਿਹੀ ਘਟਨਾਵਾਂ ਨੂੰ ਨਾ ਵਾਪਰ ਸਕਣ ਤੇ ਉਹਨਾਂ 'ਤੇ ਨੱਥ ਪਾਈ ਜਾ ਸਕੇ। ਤਾਂ ਹੁਣ ਚਾਹੀਦਾ ਇਹੀ ਹੈ ਵੀ ਕਿ ਪਹਿਲਾਂ ਤਾਂ ਸਾਡੇ ਸੂਬਾ ਦੀਆਂ ਪੁਲਿਸਾਂ ਜਿਹੜੀਆਂ ਪੁਲਿਸ ਫੋਰਸਿਸ ਹੈ ਉਹ ਸੁਰੱਖਿਆ ਪ੍ਰਬੰਧਾਂ ਦੇ ਧਿਆਨ ਰੱਖਣ, ਤੇ ਦੂਜਾ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਸੂਬਾ ਸਰਕਾਰਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਵੀ ਕਿ ਉਹ ਆਪੋ ਆਪਣੇ ਇਲਾਕਿਆਂ 'ਚ ਸੁਰੱਖਿਆ ਪ੍ਰਬੰਧਾਂ ਨੂੰ ਮੁਸਤੈਦ ਰੱਖਣ ਤਾਂ ਜੋ ਇਹੋ ਜਿਹੀ ਘਟਨਾਵਾਂ ਨਾ ਵਾਪਰ ਸਕਣ। ਤੇ ਦੂਜਾ ਜਿਹੜਾ ਉਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਇਹ ਵੀ ਬਣਦੀ ਹੈ ਵੀ ਕਿ ਉਹ ਸਮਾਜ ਦੇ ਵਿੱਚ ਜਿਹੜਾ ਔਰਤਾਂ 'ਤੇ ਅੱਤਿਆਚਾਰ ਹੋ ਰਿਹਾ ਉਸ ਦਾ ਪ੍ਰਚਾਰ ਕਰਨ ਤਾਂ ਜੋ ਇਹੋ ਜਿਹੀ ਘਟਨਾਵਾਂ ਨੂੰ ਤੇ ਨੱਥ ਪਾਈ ਜਾ ਸਕੇ, ਇਹੋ ਜਿਹੀ ਘਟਨਾਵਾਂ ਦੀ ਗਿਣਤੀ ਘਟਾਈ ਜਾ ਸਕੇ। ਤਾਂ ਉਸ ਲਈ ਪਹਿਲ ਕਦਮੀ ਕੇਂਦਰ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ, ਸੂਬਾ ਸਰਕਾਰਾਂ ਨੂੰ ਵੀ ਕਰਨੀ ਚਾਹੀਦੀ ਹੈ। ਤੇ ਇਸ ਵਿੱਚ ਜਿੱਥੇ ਪੁਲਿਸ ਅਹਿਮ ਰੋਲ ਅਦਾ ਕਰ ਸਕਦੀ ਹੈ, ਉੱਥੇ ਹੀ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਇਸ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕੀਤਾ ਜਾ ਸਕੇ ਇਹੋ ਜਿਹੀ ਘਟਨਾਵਾਂ ਲਈ ਜਿਹੜਾ ਤਾਂ ਜੋ ਨਾ ਵਾਪਰਨ। ਪਰ ਦੇਖਣਾ ਇਹੀ ਹੋਵੇਗਾ ਵੀ ਕਿ ਸਾਡੀ ਪੁਲਿਸ, ਸਾਡੀ ਸਰਕਾਰਾਂ ਉਦੋਂ ਜਾਗਦੀਆਂ ਨੇ ਜਦੋਂ ਇਹੋ ਜਿਹੀ ਘਟਨਾਵਾਂ ਵਾਪਰਦੀਆਂ ਨੇ, ਪਰ ਉਸ ਤੋਂ ਬਾਅਦ ਫਿਰ ਤੋਂ ਸੋ ਜਾਂਦੀਆਂ ਨੇ ਜਾਂ ਇਹੋ ਜਿਹੀ ਘਟਨਾਵਾਂ ਤੋਂ ਫਿਰ ਜਿਹੜਾ ਸਿਰ ਖਰੂਜਾ ਹੋ ਜਾਂਦੀਆਂ ਨੇ। ਪਰ ਚਾਹੀਦਾ ਹੈ ਵੀ ਕਿ ਇਹੋ ਜਿਹੀ ਘਟਨਾਵਾਂ 'ਤੇ ਰੋਜ਼ਾਨਾ ਜਿਹੜਾ ਚੌਕਸੀ ਰੱਖੀ ਜਾਵੇ ਤਾਂ ਜੋ ਇਹੋ ਜਿਹੀ ਘਟਨਾਵਾਂ ਨਾ ਵਾਪਰਨ। ਤਾਂ ਹੁਣ ਦੇਖਣਾ ਇਹੀ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਪੁਲਿਸ ਫੋਰਸਿਸ ਜਿਹੜੀਆਂ ਉਹ ਕਿਸ ਤਰ੍ਹਾਂ ਦੀ ਸੁਰੱਖਿਆ ਬੰਦੋਬਸਤ ਕਰਦੀਆਂ ਨੇ ਜਾਂ ਸੂਬਾ ਸਰਕਾਰਾਂ ਕੀ ਕਰਦੀਆਂ ਨੇ, ਕੇਂਦਰ ਸਰਕਾਰ ਕੀ ਕਰਦੀ ਹੈ, ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।